ਇਹ ਜ਼ਰੂਰ ਸਭ ਤੋਂ ਪਹਿਲੀ ਬੇਨਤੀ ਹੈ, IPRS ਤੁਹਾਡੀ ਤਾਂ ਕੰਮ ਆਉਣੀ ਹੈ ਜੇ ਤੁਹਾਡੇ ਗੀਤਾਂ ਦੇ ਥੱਲੇ ਨਾਂ ਤੁਹਾਡਾ ਹੋਊਗਾ ਤਾਂ। ਮੇਰੇ ਨਾਲ ਖੁਦ ਨਾਲ ਹੋਇਆ, ਮੈਨੂੰ ਇੱਕ ਮਹੀਨਾ ਜੂਝਦੇ ਨੂੰ ਹੋ ਗਿਆ, ਮੈਂ ਰਜਿਸਟਰਡ ਨਹੀਂ ਹੋ ਰਿਹਾ। 700 ਗੀਤਾਂ ਦਾ ਮਾਲਕ ਹਾਂ ਮੈਂ, 700 ਗੀਤ ਕੀਤਾ ਹੁਣ ਤੱਕ। ਕਦੇ ਮੈਨੂੰ ਕਹਿੰਦੇ ਨੇ "आपका नाम ਕੰਪੋਜ਼ पे नहीं है", ਕਦੇ ਕਹਿੰਦੇ ਨੇ "आपका ਨਾਮ ਲਿਰਿਕਲ में नहीं है।" ਹੁਣ ਪਤਾ ਨਹੀਂ ਕਿਹਨੇ ਕੱਢਤਾ ਮੇਰਾ ਨਾਂ ਹੁਣ, ਨਹੀਂ ਤਾਂ ਫਿਰ ਜੱਟਾਂ ਵਾਲੀ ਕਰੂੰ, ਔਖਾ ਹੋ ਜੂ ਕੰਮ। ਸੱਚੀ ਗੱਲ ਹੈ, ਕਿਉਂ ਆਪਣੇ ਹੱਕ ਲੈਣੇ ਤਾਂ ਸਾਨੂੰ ਆਪ ਆਉਣੇ ਚਾਹੀਦੇ ਆ, ਤਾਂ ਮਿਲਣਗੇ, ਨਹੀਂ ਤਾਂ ਨਹੀਂ ਮਿਲਣਗੇ। ਸੋ ਲਓ ਭੱਟੀ ਸਾਹਿਬ, ਗੀਤ ਵੀ ਗਾ ਲਓ ਕਿ ਨਹੀਂ ਗਾਉਣਾ? ਬੋਲਣਾ ਹੀ ਹੈ ਇਕੱਲਾ? ਮੈਂ ਬੋਲ ਵੀ ਸਕਦਾ।
ਬੋਲ ਵੀ ਸਕਦੇ ਹੋ, ਗਾ ਵੀ ਸਕਦੇ ਹੋ।
ਹਾਂ, ਮਾਈਕ ਤਾਂ ਮੈਂ ਉਹਨਾਂ ਕੋਲ
ਬਿੰਟੂ ਖੰਨੇ ਵਾਲਾ ਗੀਤਕਾਰ ਵੀ ਬਹੁਤ ਵੱਡਾ ਹੈ, ਤੇ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਦੀ ਜਾਣਕਾਰੀ ਲਈ।
ਪਹਿਲੀ ਗੱਲ ਤਾਂ ਮੈਂ ਗੀਤਕਾਰ ਹਾਂ। Thank you, ਸ਼ੁਕਰੀਆ, ਮਿਹਰਬਾਨੀ। ਬੋਹਣੀ ਤਾਂ ਵਧੀਆ ਹੋਈ ਹੈ ਬਈ, ਕਿਆ ਬਾਤ ਹੈ, ਬਿਨਾਂ ਗੀਤ ਗਾਉਣ ਤੋਂ ਹੀ ਬੋਹਣੀ। ਧੰਨਵਾਦ ਸਾਡਾ ਬਾਈ ਗੁਰੂ ਸਾਹਿਬ, ਵਾਹ ਜੀ ਵਾਹ।